ਸਿਆਣੇ ਕਹਿੰਦੇ ਵੀ ਰੋਜ਼ ਕਹਿੰਦਾ ਸੀਗਾ ਆਦਰੀ ਕੋਈ ਬੰਦਾ ਸੀ ਮੇਰੇ ਵਰਗਾ ਵੀ ਸ਼ੇਰ ਆ ਗਿਆ ਸ਼ੇਰ, ਤੇ ਅੱਜ ਇੱਕ ਸੱਚੀ ਮੁੱਚੀ ਸ਼ੇਰ ਆ ਗਿਆ, ਫਿਰ ਤੁਸੀਂ ਰੌਲਾ ਪਾਈ ਜਾਂਦੇ ਹੋ ਯਾਰ।
ਸ਼ੇਰ ਆ ਗਿਆ, ਸ਼ੇਰ ਆ ਗਿਆ। ਨਹੀਂ ਨਹੀਂ ਬਈ, ਉਹ ਤਾਂ ਦੇਖੋ ਹੋਣਾ ਹੀ ਹੁੰਦਾ ਹੈਗਾ। ਪਹਿਲਾਂ
ਵੀ ਤੁਸੀਂ ਜਿਹੜੀਆਂ ਇਹੋ ਜਿਹੀਆਂ ਵੀਡੀਓ ਪਹਿਲਾਂ ਵੀ ਫਨੀ ਬਣਾਈਆਂ, ਕਿਤੇ ਕਹਿ ਦੇਣਾ ਵੀ ਜੱਟਾਂ ਦੇ ਪੁੱਤ ਆਹ ਕੀ ਕਰੀ ਜਾਂਦਾ ਫਲਾਣੇ ਧਮਕੇ, ਲੋਕ ਕਿਵੇਂ ਯਕੀਨ ਮੰਨਣ ਵੀ ਇਹ ਸੱਚ ਹੈ ਤੇ ਝੂਠ ਹੈ?
ਕਈ ਹੁਣ ਜਿਵੇਂ ਹੁਣ ਇਹਨੂੰ ਹੀ ਆਖੀ ਜਾਂਦੇ ਆ, ਕਹਿੰਦੇ ਆਪਦੀ ਮਸ਼ਹੂਰੀ ਕਰਨ ਮਾਰੇ ਆਂਡੇ ਆਪਦੇ ਬੰਦੇ ਸੀ ਚੋਰੀ ਕਰਨ ਵਾਲੇ ਸਾਰਾ।
ਹਾਂ,
ਇੱਥੇ ਬਾਈ ਉਹ ਅੱਧਾ ਪਿੰਡ ਇਕੱਠਾ ਕਰਕੇ ਇਹਦੇ ਘਰੇ ਆਏ ਸੀ ਰਾਜੀਨਾਮਾ ਕਰਨ, ਠੀਕ ਹੈ।
ਅੱਛਾ,
ਤੇ ਅਸੀਂ ਇੱਥੇ ਜਿਹੜੀ ਪਹਿਲਾਂ ਬਣਾਈਆਂ ਉਹ ਫੇਕ ਐ ਬਣਾਉਣੇ ਆ ਬਈ। ਇੱਕ ਨਾ ਆਪਾਂ ਜਿਹੜਾ ਜੱਟ ਜੱਟ ਦਾ ਧੌਣ ਚ ਕਿੱਲਾ ਆਪਣੇ, ਉਹ ਕੱਢ ਕੇ ਆਪਾਂ ਆਪਦੇ ਕੰਮ ਤੇ ਲੱਗੇ। ਜਿਵੇਂ ਆਹ ਮੁੰਡਾ, ਇਹਦੇ ਕੋਲ 25-30 ਕਿੱਲੇ ਵਾਹਣਦੇ ਆ।
ਉਹ ਜਾਓ, ਤੂੰ ਆਹ ਕੰਮ ਕਰ ਨਹੀਂ ਸਕਦਾ, ਫੇਰ ਉਹ ਬੰਦਾ ਕੰਮ ਕਰਦਾ ਵੀ ਅੱਛਾ ਯਾਰ ਮੈਨੂੰ ਐਂ ਕਿਵੇਂ ਕਹਤਾ, ਮੈਂ ਕਰਕੇ ਦਿਖਾਊਂਗਾ। ਅਸੀਂ ਬਈ ਉਵੇਂ ਆਪਣੇ ਪੰਜਾਬ ਦੇ ਮੁੰਡਿਆਂ ਨੂੰ, ਚਾਹੇ ਕਿਸੇ ਵੀ ਜਾਤ ਦਾ ਹੋਵੇ, ਉਹਨੂੰ ਅਣਖ ਜਗਾਉਣੇ ਵੀ ਯਾਰ ਤੁਸੀਂ ਐਂ ਕਾਹਤੋਂ ਕਹਿੰਦੇ ਪੰਜਾਬ 'ਚ ਕੰਮ ਹੈ ਨਹੀਂ।
ਪਰ ਜ਼ਿਆਦਾ ਤੁਸੀਂ ਜਿਹੜੀਆਂ ਵੀਡੀਓ ਬਣਾਉਣੇ ਉਹਦੇ ਥੱਲੇ ਲਿਖ ਦਿਆ ਕਰੋ ਅਸਲੀ ਸੱਚ ਨਕਲੀ ਅਸਲੀ, ਪੜ੍ਹਦੇ ਨਹੀਂ।
ਲਿਖਿਆ ਹੁੰਦਾ ਬਈ, ਲਿਖਿਆ ਹੁੰਦਾ ਵੀ ਇਹ ਪੜ੍ਹਦੇ ਨਹੀਂ।
ਬਈ ਜਾਲੀ ਵੀਡੀਓ ਦਾ ਤੇ ਉਹਦਾ ਪਤਾ ਲੱਗ ਜਾਂਦਾ, ਠੀਕ ਹੈ।
ਉਹਦੇ 'ਚ ਭਈਆ ਨਹੀਂ ਲਿਆਂਦਾ ਸੀ ਤੁਸੀਂ ਅੱਜ ਤੱਕ।
ਹਾਂ ਭਈਆ ਹੁਣ ਲਿਆ ਕਰਾਂਗੇ, ਉਹ ਟ੍ਰੇਨਡ ਕਰ ਲਿਆ ਅਸੀਂ।
ਮਾਲਾ ਰਾਜੂ, ਇਹ ਬੰਦੇ ਪਹਿਲੇ ਦੋਨੋਂ ਬੰਦੇ ਜਾਲੀ ਵੀਡੀਓ ਬਣਾਤੇ ਤੇ ਹੈ ਨਾ?
हाँ जी।
ਉਹ ਯਾਰ ਉਹ ਜਾਲੀ ਵੀਡੀਓ ਬਣਾਉਂਦੇ ਸੀ, ਐ ਸਮਝ ਲਾ ਬਾਬਾ। ਤੇ ਅੱਜ ਕੱਲ ਅਸਲੀ ਬਣ ਗਈ, ਅੱਛਾ ਲਗਾ?
हाँ, आज असली बना, अच्छा लगा।
ਅੱਛਾ ਨਹੀਂ ਲੱਗਾ ਬਈ, ਇਹਦੇ ਰੋਟੀ ਨਹੀਂ ਲੰਘੀ।
ਅੱਛਾ ਲਗਾ।
ਇਹ ਤਾਂ ਹੁਣ ਵਿਚਾਰਾ ਦੱਸਦਾ ਨੀਗਾ, ਇਹ ਤਾਂ ਰਾਤ ਰੋਟੀ ਨਹੀਂ ਲੰਘੀ ਇਹਦੇ।
ਇਹਨੂੰ ਪੁੱਛੀ ਰਾਤ ਰੋਟੀ ਖਾਧੀ, ਇਹਨੂੰ ਪੁੱਛੀ।
ਰਾਤ ਰੋਟੀ ਖਾਧੀ?
नहीं खाया था।
ਮੁਰਗਾ ਖਾਧਾ?
खाता हूँ लेकिन नहीं खाया था टेंशन में।
ਕਿਉਂ?
और अंडे लेके भाग गया ना वो।
ਪੰਜ ਚਾਰ ਟਰੇਆਂ ਟਰੂਆਂ ਲੈ ਜੀਏ ਯਾਰ, ਬਾਈ ਫਰੀ ਦੇਈ ਜਾਂਦੇ ਆ।
ਕੁੱਬੇ ਤੇ ਆਪਾਂ ਲੱਤ ਮਾਰ ਦੇਣਾ, ਉਹਦੇ ਸਹੀ ਹੋ ਜਾਂਦਾ ਕੰਮ।
ਹਾਂ
ਇਹ ਬਾਈ ਦੀ ਹੋਈ ਤਾਂ ਨੁਕਸਾਨ ਸੀਗਾ ਤੇ ਪਰ ਹੁਣ ਇਹਦੇ ਨਾਲ ਪ੍ਰਮੋਸ਼ਨ ਹੋ ਗਈ ਇੱਕ ਹਿਸਾਬ ਨਾਲ।
ਹਾਂ,
ਉਹ ਸਹੀ ਚੀਜ਼ ਆ, ਲੋਕਾਂ ਜਿਹੜੇ ਕਮੈਂਟ ਕਰਦੇ ਆ।
ਯਾਰ ਇੰਨੀ ਪ੍ਰਮੋਸ਼ਨ ਇਹ 5-7 ਲੱਖ ਲਾ ਆਂਦਾ ਤਾਂ ਵੀ ਨਹੀਂ ਸੀ ਹੋਣੀ। ਉਹ ਕੋਈ ਲੋਕਾਂ ਨੇ ਵਾ ਚੱਕਤੀ ਹੋਣੀ।
ਨਹੀਂ ਲੋਕਾਂ ਨੇ ਚੱਕੀ ਤੇ ਮਾਨ ਸਾਹਿਬ, ਜਿਵੇਂ ਮੰਨ ਲਓ ਤੁਸੀਂ ਹੁਣ ਇੰਨਾ ਹੈ ਨਾ ਇਹ ਮੁੱਦੇ ਨੂੰ ਇੰਨਾ ਸੀਰੀਅਸ ਲਿਆ, ਬਠਿੰਡੇ ਤੋਂ ਇੱਥੋਂ ਲਗਭਗ ਆਪਦੇ ਪਿੰਡੋਂ 70 ਕਿਲੋਮੀਟਰ,
ਉਹ ਪੁੰਨ ਹੁੰਦਾ ਕਿਸੇ ਦਾ ਰੌਲਾ ਨਿਬੇੜੇ, ਰੌਲੇ ਆਪਣੇ ਵੀ ਪੈਂਦੇ ਰਹਿੰਦੇ ਮੇਰੇ, ਜੇ ਕੋਈ ਨਿਬੇੜਦਾ ਆਪਾਂ ਨੂੰ ਕਿੰਨਾ ਵਧੀਆ ਲੱਗਦਾ ਹਨਾ ਤਾਂ ਯਾਰ।
ਘੱਟੋ ਘੱਟ ਸ਼ੀਸ਼ੇ 'ਚ ਆਪਦੇ ਮੂਹਰੇ ਜਾ ਕੇ ਜ਼ਰੂਰ ਦੇਖਿਓ ਵੀ ਯਾਰ ਮੈਂ ਸੱਚੀ ਮੁੱਚੀ ਇੰਨਾ ਇਮਾਨਦਾਰ ਹਾਂ ਜਿੰਨਾ ਮੈਂ ਸੋਸ਼ਲ ਮੀਡੀਆ ਦੇ ਉੱਤੇ ਜਿਹੜਾ ਹੈਗਾ ਇਹ ਗੱਲ ਨੂੰ ਉਛਾਲ ਰਿਹਾ। ਸ਼ਾਇਦ ਤੁਹਾਡੇ ਅੰਦਰੋਂ ਕੋਈ ਚੱਜ ਦੀ ਆਵਾਜ਼ ਆਵੇ। ਧੰਨਵਾਦ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurpreet kotli, ਉਹੀ ਆਂਡਿਆਂ ਦੀ ਟਰੇ ਕੋਲੇ ਫੇਰ ਖੜਾ। ਇੱਥੋਂ ਹੀ ਆਏ ਲੈ ਕੇ 6 ਆਂਡੇ ਭੱਜਿਆ ਸੀਗਾ ਹਨਾ। ਉਹ ਵੀਡੀਓ ਅਸਲੀ ਇਹ ਸੱਚ ਜਿਹੜੀ ਆਪਦੇ ਕੋਲੋਂ ਬਣਾਈ ਹੈ, ਉਹਦੇ ਬਾਰੇ ਮੈਂ ਤੁਹਾਨੂੰ ਦਿਖਾ ਦਿੰਦਾ, ਕਿਉਂਕਿ ਇਸੇ ਥਾਂ ਤੋਂ ਪਹਿਲਾਂ ਜਾਲੀ ਵੀਡੀਓ ਹੀ ਬਹੁਤ ਬਣਾਈਆਂ ਗਈਆਂ, ਠੀਕ ਹੈ। ਕਾਰਨ ਹੈ ਜਿਹੜਾ ਆਹ ਚਾਰ ਹੈ ਇਹ ਤਾਂ ਮੁਰਗੇ ਦਾ ਹੀ ਹੈ, ਤੇ ਜਿਹੜਾ ਮੈਨੂੰ ਲੱਗਦਾ ਬੱਕਰੇ ਦਾ ਚਾਰ ਸੀ ਉਹ ਤਾਂ ਮੈਨੂੰ ਲੱਗਦਾ ਅੱਧੇ ਬੰਦੇ ਖਾ ਗਏ ਹਨਾ। ਦਿਖਾਈ ਮਾੜਾ ਜਿਹਾ, ਕਿਉਂਕਿ ਜਿਹੜਾ ਆਹ ਭਰਾ ਸਾਡਾ ਇਹ ਹੈਗਾ ਬਰਾੜ ਬਠਿੰਡੇ ਵਾਲਾ, ਤੇ ਇਹ ਮੁੰਡਾ ਲਖਵਿੰਦਰ ਸਰਾਂ, ਸਾਰੇ ਜਾਣਦੇ ਹੋ। ਅਸਲ ਦੇ ਵਿੱਚ ਬਰਾੜ ਬੱਕਰੇ ਦਾ ਚਾਰ ਵੇਚਦਾ ਤੇ ਉਹਦੀ ਸਾਂਝ ਗਾਂਠ ਇਹ ਆਂਡਿਆਂ ਵਾਲੇ ਦੀ ਰੇਹੜੀ ਨਾਲ ਹੈ। ਤੇ ਇੱਥੇ ਬਹਿ ਕੇ ਇਹ ਦੋਨੇ ਭਰਾ ਕਈ ਵਾਰੀ ਜਾਲੀ ਵੀਡੀਓ ਬਣਾਉਂਦੇ ਵੀ ਹੈ। ਇਹ ਮੈਨੂੰ ਦੱਸੋ ਵੀ ਤੁਸੀਂ ਜਾਲੀ ਵੀਡੀਓ ਬਣਾਈਆਂ ਨਾ ਕਈ ਵਾਰੀ ਕਮੇਡੀ ਟਾਈਪ,
ਬਣਾਈ ਆ ਜੀ।
ਬਰਾੜ ਸਾਹਿਬ ਹੁਣ ਬਰਾੜ ਸਾਹਿਬ ਇੱਕ ਅੱਗੇ ਆ ਜਾਓ।
ਬਣਾਉਣੇ ਬਣਾਉਣੇ।
ਹੁਣ ਅਸਲ ਤੁਹਾਨੂੰ ਉਹ ਦੱਸਦਾ ਵੀ ਉਹ ਵੀਡੀਓ ਜਾਲੀ ਸੀ। ਆਹ ਮੁੰਡਾ ਤੂੰ ਵੀ ਆ ਜਾ ਨਾਲ, ਇਹ ਮੁੰਡਾ ਮਾਲਕ ਆ ਭਾਈ। ਬਰਾੜ ਸਾਹਿਬ, ਤੁਹਾਡੇ ਤੇ ਹੁਣ ਸੋਸ਼ਲ ਮੀਡੀਆ ਤੇ ਇਲਜ਼ਾਮ ਵੀ ਆ, ਕਿਉਂਕਿ ਪੁਰਾਣੀਆਂ ਵੀਡੀਓ ਵੀ ਆਈਆਂ ਹਨਾ, ਵੀ ਤੁਸੀਂ ਜਿਹੜੀਆਂ ਇਹੋ ਜਿਹੀਆਂ ਵੀਡੀਓ ਪਹਿਲਾਂ ਵੀ ਫਨੀ ਬਣਾਈਆਂ, ਕਿਤੇ ਕਹਿ ਦੇਣਾ ਵੀ ਜੱਟਾਂ ਦੇ ਪੁੱਤ ਆਹ ਕੀ ਕਰੀ ਨਾ ਫਲਾਣੇ ਧਮਕੇ, ਲੋਕ ਕਿਵੇਂ ਯਕੀਨ ਮੰਨਣ ਵੀ ਇਹ ਸੱਚ ਹੈ ਤੇ ਝੂਠ ਹੈ?
ਹਾਂਜੀ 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 ਹਾਂਜੀ। ਨਹੀਂ ਬਈ, ਜਿਹੜੀ ਇਹ ਚੀਜ਼ ਹੈ ਨਾ, ਇਹ ਕ੍ਰਾਈਮ 'ਚ ਆ ਗਈ। ਇਹ ਸਹੀ ਰੀਜਨਲ ਵੀਡੀਓ ਆ ਜਿਹੜੀ ਰਾਤ CCTV ਤੇ ਆਈ ਆ।
ਹਾਂ
ਜਿਹੜੀ ਅਸੀਂ ਪਹਿਲਾਂ ਜਿਵੇਂ ਆਹ ਬਾਈ ਨੂੰ ਆਂਡੇ ਵਾਲਾ ਬਣਾ ਦਿੰਦਾ, ਕਿਤੇ ਮੈਂ ਸਬਜ਼ੀ ਵਾਲਾ ਬਣਾ ਦਿੰਦਾ, ਕਿਤੇ ਰੇਹੜੀ ਵਾਲਾ, ਕਿਤੇ ਜੂਸ ਵਾਲਾ ਬਣਾ ਦਿੰਦਾ।
ਹਾਂ
ਉਹਦਾ ਇੱਕ ਸਾਡਾ ਨਾ ਮਗਰ ਇੱਕ ਮਕਸਦ ਹੈ।
ਜੀ,
ਸਾਡੇ ਨਾ ਜੱਟਾਂ ਦੇ ਮੁੰਡੇ ਕੀ ਆ, ਸ਼ਰਮ ਆਉਂਦੇ ਆ ਹਰੇਕ ਚੀਜ਼ ਤੋਂ, ਬਈ ਰੇਹੜੀ ਕਿਵੇਂ ਲਾਵਾਂਗੇ।
ਕੰਮ ਕਰਨ ਤੋਂ
ਹਾਂ, ਅਸੀਂ ਉਹ ਜਾਣ ਕੇ ਜੱਟ ਜੱਟ ਕਰਦੇ ਆ ਤੇ ਉਹ 'ਚ ਲੋਕਾਂ ਦਾ ਦਿਮਾਗ ਇਹੋ ਜਿਹਾ, ਉਹਨਾਂ ਨੂੰ ਸਮਝ ਹੀ ਨਹੀਂ ਆਉਂਦੀ ਬਈ ਇਹ ਫੇਕ ਵੀਡੀਓ ਬਣਾਈ ਆ, ਇਕੱਲਾ ਸੁਨੇਹਾ ਦੇਣ ਵਾਸਤੇ ਬਣਾਉਣੇ ਆ ਆਪਾਂ, ਹਨਾ।
ਜੀ।
ਕਈ ਹੁਣ ਜਿਵੇਂ ਹੁਣ ਇਹਨੂੰ ਹੀ ਆਖੀ ਜਾਂਦੇ ਆ, ਕਹਿੰਦੇ ਆਪਦੀ ਮਸ਼ਹੂਰੀ ਕਰਨ ਮਾਰੇ ਆਂਡੇ ਆਪਦੇ ਬੰਦੇ ਸੀ ਚੋਰੀ ਕਰਨ ਵਾਲੇ ਸਾਰਾ।
ਹਾਂ
ਇੱਥੇ ਬਾਈ ਉਹ ਅੱਧਾ ਪਿੰਡ ਇਕੱਠਾ ਕਰਕੇ ਇਹਦੇ ਘਰੇ ਆਏ ਸੀ ਰਾਜੀਨਾਮਾ ਕਰਨ, ਠੀਕ ਹੈ।
ਅੱਛਾ,
ਤੇ ਅਸੀਂ ਇੱਥੇ ਜਿਹੜੀ ਪਹਿਲਾਂ ਬਣਾਈਆਂ ਉਹ ਫੇਕ ਐ ਬਣਾਉਣੇ ਆ ਬਈ। ਇੱਕ ਨਾ ਆਪਾਂ ਜਿਹੜਾ ਜੱਟ ਜੱਟ ਦਾ ਧੌਣ ਚ ਕਿੱਲਾ ਆਪਣੇ, ਉਹ ਕੱਢ ਕੇ ਆਪਾਂ ਆਪਦੇ ਕੰਮ ਤੇ ਲੱਗੇ। ਜਿਵੇਂ ਆਹ ਮੁੰਡਾ, ਇਹਦੇ ਕੋਲ 25-30 ਕਿੱਲੇ ਵਾਹਣਦੇ ਆ,
ਇਹ ਤੋਂ ਬਾਅਦ ਮੈਂ ਦੱਸਾਂ, ਉਹ ਮੁੰਡੇ ਕੋਲ 25-30 ਕਿੱਲੇ ਵਾਣ ਦੇ, ਇਹ ਮੁੰਡਾ ਹਾਂ ਇਹ ਆਂਡਿਆਂ ਦੀ ਰੇਹੜੀ ਲਾਉਂਦਾ।
ਫੇਰ ਵੀ ਆਂਡੇ, ਹਾਂ, ਰੇਹੜੀ ਲਾਉਂਦਾ।
ਜਿਹੜਾ ਇਹ ਮੁੰਡਾ ਇਹ ਜਿਹੜਾ ਗਵਰਨਮੈਂਟ ਜੌਬ ਤੇ ਵੀ ਆ, ਚੰਗੀ ਇਹਦੇ ਕੋਲ ਜ਼ਮੀਨ ਜਾਇਦਾਦ ਆ, ਫਿਰ ਹੀ ਬੱਕਰੀਆਂ ਵੀ ਰੱਖਦਾ ਨਾਲ, ਇਹ ਭਾਈ ਇੱਥੇ ਚਾਰ ਵੀ ਵੇਚਦਾ ਇਹ ਵੀ ਹਨਾ।
ਹਾਂ, ਇਹ ਆਪਾਂ ਹੁਣ ਚਾਰ ਇਹਨੂੰ ਇੱਥੇ, ਕਿਉਂਕਿ ਨਾ ਜਦੋਂ ਆਂਡੇ ਲੈਣ ਖੜਦੇ ਸੀਗੇ ਤੇ ਨਾਲ ਆਪਣਾ ਪ੍ਰੋਡਕਟ ਵਿਕੀ ਜਾਂਦੇ ਆ ਬਈ, ਠੀਕ ਆ।
ਠੀਕ ਹੈ।
ਆਪਾਂ ਕਹਿੰਦੇ ਆ ਜਿਹੜਾ ਚਾਰ ਪੈਸੇ ਕਮਾਓ, ਆਪਦਾ ਕੰਮ ਕਰੋ, ਕਿੱਤੇ ਲੱਗੋ। ਤੇ ਸਾਨੂੰ ਥੋੜਾ ਜਿਹਾ ਮੰਨ ਲਾ ਐਕਟਿੰਗ ਦਾ ਹੈਗਾ ਵੀ ਅਸੀਂ, ਸਾਡਾ ਪਤਾ ਨਹੀਂ ਲੱਗਦਾ ਵੀਡੀਓ ਬਣਾਈ ਦਾ।
ਨਹੀਂ
ਅਸੀਂ ਜਦੋਂ ਬਣਾਉਣੇ ਆ ਜਮਾਂ ਰੀਜਨਲ ਦੇ ਨਾਲ ਦੀ ਬਣਾਉਣੇ ਆ, ਪਰ ਉਦੋਂ ਸਾਡੇ ਲੋਕ ਹੀ ਜਿਹੜੇ ਜ਼ਿਮੀਂਦਾਰ ਆ ਜੱਟ ਭਰਾ, ਤੂੰ ਜੱਟਾਂ ਨੂੰ ਐਂ ਕਹਤਾ, ਤੂੰ ਜੱਟਾਂ ਨੂੰ ਐਂ ਕਹਤਾ। ਮੈਂ ਥੋੜਾ ਨਾ ਦਿਮਾਗ ਖੋਲਦਾ ਹੁੰਦਾ ਤੇ ਬਾਕੀ ਆ ਉਸਤਾਦ ਆ ਮੇਰਾ ਇਹਦੇ ਵਿੱਚ।
ਲਖਵਿੰਦਰ, ਜਿਹੜਾ ਹੁਣ ਇਹ ਗੱਲ ਤਾਂ ਜਦੋਂ ਖੁੱਲੂਗੀ ਅੱਗੇ ਪਤਾ ਲੱਗਣੀ ਆ।
ਹਾਂਜੀ,
ਤੇ ਲਖਵਿੰਦਰ ਯਾਰ, ਹੁਣ ਜਿਹੜੀ ਕੱਲ ਵਾਲੀ ਵੀਡੀਓ ਆ ਉਹ ਵੀ ਤੁਹਾਡੀ ਮੰਨ ਲਾ ਹੁਣ ਉਹੀ ਗੱਲ ਆ, ਸਿਆਣੇ ਕਹਿੰਦੇ ਵੀ ਰੋਜ਼ ਕਹਿੰਦਾ ਸੀਗਾ ਆਜੜੀ ਕੋਈ ਬੰਦਾ ਸੀ ਮੇਰੇ ਵਰਗਾ ਵੀ ਸ਼ੇਰ ਆ ਗਿਆ ਸ਼ੇਰ।
ਸ਼ੇਰ ਆ ਗਿਆ, ਸ਼ੇਰ ਆ ਗਿਆ।
ਜੇ ਅੱਜ ਇੱਕ ਸੱਚੀ ਮੁੱਚੀ ਸ਼ੇਰ ਆ ਗਿਆ ਫਿਰ ਤੁਸੀਂ ਰੌਲਾ ਪਾਈ ਜਾਂਦੇ ਹੋ ਯਾਰ।
ਨਹੀਂ ਨਹੀਂ ਬਈ, ਉਹ ਤਾਂ ਦੇਖੋ ਹੋਣਾ ਹੀ ਹੁੰਦਾ ਹੈਗਾ। ਪਹਿਲਾਂ ਵਾਲੀਆਂ ਵੀਡੀਓ ਤਾਂ ਬਈ ਸਿਰਫ ਸੇਧ ਦੇਣ ਵਾਸਤੇ ਸੀਗਾ। ਕਹਿੰਦੇ ਵੀ ਜੇ ਕਿਸੇ ਦੀ ਅਣਖ ਜਗਾਉਣੀ ਹੈ ਤਾਂ ਉਹਨੂੰ ਮਾੜਾ ਮੋਟਾ ਤਾਨਾ ਮਿਹਣਾ ਮਾਰਨਾ ਪੈਂਦਾ।
ਅੱਛਾ
ਜੇ ਆਪਾਂ ਕਿਸੇ ਨੂੰ ਕਹਿ ਦਈਏ ਨਾ ਉਹ ਜਾ ਤੂੰ ਆਹ ਕੰਮ ਕਰ ਨਹੀਂ ਸਕਦਾ, ਫੇਰ ਉਹ ਬੰਦਾ ਕੰਮ ਕਰਦਾ ਵੀ ਅੱਛਾ ਯਾਰ ਮੈਨੂੰ ਐਂ ਕਿਵੇਂ ਕਹਤਾ, ਮੈਂ ਕਰਕੇ ਦਿਖਾਊਂਗਾ।
ਹਾਂ
ਅਸੀਂ ਬਈ ਉਵੇਂ ਆਪਣੇ ਪੰਜਾਬ ਦੇ ਮੁੰਡਿਆਂ ਨੂੰ, ਚਾਹੇ ਕਿਸੇ ਵੀ ਜਾਤ ਦਾ ਹੋਵੇ, ਉਹਨੂੰ ਅਣਖ ਜਗਾਉਣੇ ਵੀ ਯਾਰ ਤੁਸੀਂ ਐਂ ਕਾਹਤੋਂ ਕਹਿੰਦੇ ਪੰਜਾਬ 'ਚ ਕੰਮ ਹੈ ਨਹੀਂ, ਤੁਸੀਂ ਕਹਿੰਦੇ ਵਿਦੇਸ਼ ਹੀ ਜਾਣਾ ਪਊ। ਆਹ ਬਾਈ ਕੋਲੇ ਚੰਗੀ ਪੈਲੀ ਆ, ਇਹ ਵਿਦੇਸ਼ ਜਾ ਸਕਦਾ ਤੇ ਘਰ ਦੇ ਵਿਦੇਸ਼ ਗਏ ਆ, ਪਰ ਨਹੀਂ ਜਾਂਦਾ। ਇਹ ਕਹਿੰਦਾ ਮੈਂ ਇੱਥੇ ਹੀ ਕੰਮ ਕਰਨਾ। ਜਦੋਂ ਇਹ ਆਇਆ, ਇਹ ਕਹਿੰਦਾ ਵੀ ਮੈਂ ਥੋੜ੍ਹਾ ਸੰਗਦਾ। ਮੈਂ ਕਿਹਾ ਵੀ ਤੇਰੀ ਥਾਂ ਤੇ ਮੈਂ ਖੜਦਾ, ਆਪਾਂ ਤਾਂ ਸੇਧ ਦੇਣੀ ਹੈ ਵੀ ਯਾਰ ਪੰਜਾਬ 'ਚ ਬਹੁਤ ਕੰਮ ਹੈ, ਵੀ ਕੰਮ ਕੋਈ ਵੱਡਾ ਨਹੀਂ ਛੋਟਾ ਨਹੀਂ, ਨਹੀਂ ਨਾਰਮਲ ਸੋਚ ਲੈਂਦਾ ਵੀ ਯਾਰ ਕਮਾਲ ਹੈ ਤੇਰੀ ਲਾਹਨਤ ਹੈ ਯਾਰ ਤੈਨੂੰ ਆਂਡੇ ਵਿੱਚ ਹੀ ਜਾਣਾ।
ਹਾਂ ਹਾਂ
ਉਹ ਚੀਜ਼ ਲੋਕਾਂ ਦੇ ਦਿਮਾਗ 'ਚੋਂ ਕੱਢਣ ਵਾਸਤੇ ਅਸੀਂ ਉਹ ਵੀਡੀਓ ਬਣਾਈ ਸੀ। ਤੇ ਬਾਕੀ ਜਿਹੜੀ ਕੱਲ੍ਹ ਵਾਲੀ ਹੈ ਬਈ, ਉਹ ਤਾਂ ਸਾਰੇ ਕਿਤੇ ਲਾਲਾ ਲਾਲਾ ਹੋਈ ਪਈ ਹੈ। ਉਹ ਬਸ ਬੰਦਾ
ਓਰੀਜਨਲ ਸੀ, ਪੱਕੀ ਗੱਲ ਹੈ।
ਉਹ ਓਰੀਜਨਲ ਸੀ ਬਈ, ਉਹ ਬਈ ਅਸਲੀ ਸੀ। ਜਿਹੜੀਆਂ ਆਪਾਂ
ਹੁਣ ਯਾਰ ਜਾਂ ਤਾਂ ਤੁਸੀਂ ਜਿਹੜੀਆਂ ਵੀਡੀਓ ਬਣਾਉਣੇ ਉਹਦੇ ਥੱਲੇ ਲਿਖ ਦਿਆ ਕਰੋ ਅਸਲੀ ਨਕਲੀ ਅਸਲੀ, ਪੜ੍ਹਦੇ ਨਹੀਂ।
ਲਿਖਿਆ ਹੁੰਦਾ ਬਈ, ਲਿਖਿਆ ਹੁੰਦਾ ਵੀ ਇਹ ਪੜ੍ਹਦੇ ਨਹੀਂ, ਇਹ ਲਿਖਿਆ ਹੁੰਦਾ ਵੀ this video is for educational purpose only ਲਿਖਿਆ ਹੁੰਦਾ, ਪੰਜਾਬੀ ਚ ਵੀ ਲਿਖਿਆ ਹੁੰਦਾ ਇਹ ਵੀਡੀਓ ਸਿਰਫ ਮਨੋਰੰਜਨ ਲਈ ਹੈ ਜਾਂ ਮਤਲਬ ਸਿੱਖਿਆ ਦੇਣ ਲਈ ਬਣਾਈ ਗਈ ਹੈ।
ਅੱਛਾ ਹਾਂ
ਹੁਣ ਅਗਲਾ ਨਹੀਂ ਪੜ੍ਹਦਾ, ਉਹ ਗੱਲ ਵੱਖਰੀ ਹੈ।
ਸਾਰੀ ਵੇਂਦਾ ਹੀ ਨਹੀਂ ਬਾਈ ਅਗਲਾ। ਪਹਿਲਾਂ ਮੈਂ
ਹਾਂ, ਕਮੈਂਟ ਕਿੰਨੇ ਚਿਰ ਚ ਆਉਂਦਾ ਹੁੰਦਾ, ਦੇਖ ਕੇ ਆਉਂਦਾ ਹੁੰਦਾ ਕਮੈਂਟ ਵਾਲੇ ਬੰਦੇ, ਜਿਹੜੇ ਬੰਦੇ ਗਿਆਨ ਵਾਲੇ,
ਕਿਵੇਂ ਬਾਈ ਇੱਕ ਮਿੰਟ ਵੇਖਣੀ ਆ ਵੀਡੀਓ, ਇਹਨੇ ਜੱਟਾਂ ਨੂੰ ਐਂ ਬੋਲਦਾ ਤੂੰ ਕੰਮ ਨਹੀਂ ਕਰਨ ਦਿੰਦਾ, ਪੰਜਾਬੀਆਂ ਨੂੰ ਉਹ ਨਹੀਂ ਕਰਨ ਦਿੰਦਾ। ਅਸੀਂ ਨਾ ਜਿਹੜੀ ਆਪਣੇ ਲੋਕਾਂ 'ਚ ਵਿਚਾਰਧਾਰਾ ਹੁੰਦੀ ਪਿੰਡ 'ਚ ਬਈ ਆਹ ਤਾਂ ਯਾਰ ਬੱਕਰੀਆਂ ਰੱਖ ਲਈਆਂ ਨੇ, ਆਹ ਤਾਂ ਯਾਰ ਆਂਡਿਆਂ ਦੀ ਰੇਹੜੀ ਹੁਣ ਇਹਨੂੰ ਜਿਹੜੇ ਲੋਕ ਤਾਨੇ ਮਿਹਣੇ ਮਾਰਦੇ ਸੀ, ਰਿਸ਼ਤੇਦਾਰ ਮਾਰਦੇ ਸੀ, ਉਹ ਅਸੀਂ ਮੈਂ ਇਹਨੂੰ ਪੱਤਰਕਾਰ ਬਣ ਕੇ ਇਹਨੂੰ ਵੀਡੀਓ 'ਚ ਮਾਰਤੇ ਆ, ਇਹਨੂੰ ਮੈਂ ਆਂਡਿਆਂ ਵਾਲਾ ਬਣਾਤਾ, ਠੀਕ ਹੈ। ਉਹ ਚੀਜ਼ ਇਹ ਪੇਸ਼ ਕਰਦੇ ਆ ਬਈ, ਠੀਕ ਹੈ। ਹੁਣ ਕਈ ਵਿੱਚ ਬਾਹਲੇ ਪੜ੍ਹੇ ਲਿਖੇ ਬੰਦੇ ਉਹ ਕਰੀ ਜਾਂਦੇ ਇਹ ਵੀ ਨਕਲੀ ਆ ਵੀਡੀਓ, ਜਾਲੀ ਆ। ਬਈ ਜਾਲੀ ਵੀਡੀਓ ਦਾ ਤੇ ਉਹਦਾ ਪਤਾ ਲੱਗ ਜਾਂਦਾ, ਠੀਕ ਆ।
ਉਹਦੇ ਚ ਭਈਆ ਨਹੀਂ ਲਿਆਂਦਾ ਸੀ ਤੁਸੀਂ ਅੱਜ ਤੱਕ।
ਹਾਂ ਭਈਆ ਹੁਣ ਲਿਆ ਕਰਾਂਗੇ, ਉਹ ਟ੍ਰੇਨਡ ਕਰ ਲਿਆ ਸੀ।
ਕਰ ਲਿਆ। ਆਹ ਮੁੰਡੇ ਤੋਂ ਹੀ ਪੁੱਛ, ਇਹ ਮਾਲਕ ਆ ਭਾਈ। ਉਹ ਰਾਜੂ ਆਪਣਾ ਹੈ ਨਹੀਂ, ਕੋਈ ਗੱਲ ਨਹੀਂ।
ਹਾਂ, ਇਹਨੂੰ ਪੁੱਛ ਲਓ ਕਿ
ਰਾਜੂ ਆਈ ਉਰੇ ਆ ਭੱਜ ਕੇ ਯਾਰ।
ਇਹ ਅਸਲੀ ਮਾਲਕ ਹੈ ਬਈ, ਮੈਂ ਤਾਂ ਨਕਲੀ ਖੜਾ ਸੀ।
ਇਹ ਅਸਲੀ ਮਾਲਕ ਹੈ। ਕਿ ਤੇਰੇ ਕੋਲੇ ਕਿੰਨੀ ਜ਼ਮੀਨਾਂ, ਕਿੰਨੀਆਂ ਪੜਿਆ ਛੋਟੇ?
ਬਈ ਵਧੀਆ ਘਰੋਂ ਸਰਦੇ ਵਰਦੇ ਆ, ਆਪਣੇ ਹੈਗੇ ਬੀਏ ਪਾਸ ਆਪਾਂ।
ਹਾਂ ਠੀਕ ਹੈ, ਆ ਜਾ ਰਾਜੂ।
ਹਾਂ ਹਾਂ,
ਤੇ ਮਾਲਾ ਰਾਜੂ, ਇਹ ਬੰਦੇ ਪਹਿਲੇ ਦੋਨੋਂ ਬੰਦੇ ਜਾਲੀ ਵੀਡੀਓ ਬਣਾਤੇ ਥੇ, ਹੈ ਨਾ?
हाँ जी।
ਉਹ ਯਾਰ ਉਹ ਜਾਲੀ ਵੀਡੀਓ ਬਣਾਉਂਦੇ ਸੀ, ਐ ਸਮਝ ਲੈ ਬਾਬਾ, ਨਕਲੀ।
हाँ हाँ, नकली नकली नकली।
ਤੇ ਅੱਜ ਕੱਲ ਅਸਲੀ ਬਣ ਗਈ।
हाँ हाँ, आज असली बना, अच्छा लगा।
ਅੱਛਾ ਲੱਗਾ,
ਅੱਛਾ
ਅੱਛਾ ਲੱਗਾ।
हाँ जी।
ਨਹੀਂ ਲੱਗਾ ਬਈ, ਇਹਦੇ ਰੋਟੀ ਨਹੀਂ ਲੰਘੀ। ਇਹ ਤਾਂ ਹੁਣ ਵਿਚਾਰਾ ਦੱਸਦਾ ਨੀਗਾ, ਇਹਦੇ ਤਾਂ ਰਾਤ ਰੋਟੀ ਨਹੀਂ ਲੰਘੀ ਇਹਦੇ।
ਇਹਨੂੰ ਪੁੱਛੀ ਰਾਤ ਰੋਟੀ ਖਾਧੀ, ਇਹਨੂੰ ਪੁੱਛੀ।
ਰਾਤ ਰੋਟੀ ਖਾਧੀ, ਮੁਰਗਾ ਖਾਧਾ?
नहीं खाया था, खाता हूँ लेकिन नहीं खाया था टेंशन में।
ਕਿਉਂ?
और अंडे लेके भाग गया ना वो।
ਇਧਰਲੇ ਪਾਸੇ ਹੋਰ ਦੱਸ ਗਏ। ਇਹ ਬੰਦੇ ਜਿਹੜੇ ਹੈਗਾ, ਇਹ ਹੈਗਾ ਸਾਡੇ ਮਾਨ ਸਾਹਿਬ ਬਠਿੰਡੇ ਵਾਲੋਂ, ਆਪਣਾ ਭਰਾ ਵੀ ਹੈ ਚਲੋ। ਤੇ ਬਾਕੀ ਜਿਹੜਾ ਮੁੱਦਾ ਠਾਇਆ ਇਹ ਸਾਰਾ ਦਾ ਸਾਰਾ ਇਹ ਦੋ ਬੰਦੇ ਦੀ ਦੇਣ ਹੈ ਇਹਨੇ, ਹਨਾ ਇਹਨੇ।
ਅਸੀਂ ਵੀ ਮਾਨਸਾ ਤੋਂ ਆਏ ਆ,
ਅੱਛਾ ਆਹ ਦੇਖ ਲਓ
ਅਸੀਂ ਵੀ ਮਾਨਸਾ ਤੋਂ ਵੀ ਪੰਜ ਚਾਰ ਟਰੇਆਂ ਟਰੂਆਂ ਲੈ ਜੀਏ ਯਾਰ, ਬਾਈ ਫਰੀ ਦੇਈ ਜਾਂਦੇ ਆ। ਵੀ ਮਾੜਾ ਹੋਇਆ ਐ ਨਾ ਕਰਿਆ ਕਰੋ ਯਾਰ, ਦੇਖੋ ਨਾ
ਨਹੀਂ, ਅਸਲ 'ਚ ਨਾ ਸਾਡੇ ਲੋਕ ਜਿਹੜੇ ਹੈਗਾ ਸਵਾਦ ਵਾਲੇ, ਦੇਖ ਲਾ ਸਵਾਦ ਸਵਾਦ ਮਾਨਸਾ ਟੱਪਿਆ ਹੈ ਹਨਾ।
ਸਵਾਦ ਆ, ਸਵਾਦ ਆ।
ਤੇ ਹੋਰ ਵੀ ਦੇਖ ਲਾ, ਆਹ ਗੱਡੀਆਂ ਦਿਖਾਈਆਂ ਅਸਲ ਬਰਾੜ ਸਾਹਿਬ ਸਾਰੀਆਂ, ਇੰਨੀਆਂ ਗੱਡੀਆਂ ਕਦੇ ਖੜੀਆਂ ਦੇਖੀਆਂ ਸੀ?
ਉਧਰ ਤਿੰਨ ਉਧਰ ਖੜੀਆਂ,
ਨਹੀਂ ਇਹ ਨਾ ਬਾਈ ਜਿਵੇਂ ਕੁੱਬੇ ਤੇ ਆਪਾਂ ਲੱਤ ਮਾਰਦੇ ਨਾ ਉਹਦੇ ਸਹੀ ਹੋ ਜਾਂਦਾ ਕੰਮ।
ਹਾਂ
ਇਹ ਬਾਈ ਦੀ ਹੋਈ ਤਾਂ ਨੁਕਸਾਨ ਸੀਗਾ ਤੇ ਪਰ ਹੁਣ ਇਹਦੇ ਨਾਲ ਪ੍ਰਮੋਸ਼ਨ ਹੋ ਗਈ ਇੱਕ ਹਿਸਾਬ ਨਾਲ, ਉਹ ਸਹੀ ਚੀਜ਼ ਆ।
ਹਾਂ,
ਲੋਕਾਂ ਜਿਹੜੇ ਕਮੈਂਟ ਕਰਦੇ ਆ
ਯਾਰ ਇੰਨੀ ਪ੍ਰਮੋਸ਼ਨ ਇਹ 5-7 ਲੱਖ ਲਾ ਆਂਦਾ ਤਾਂ ਵੀ ਨਹੀਂ ਸੀ ਹੋਣੀ, ਠੀਕ ਆ।
ਹੁਣ ਜੱਗ ਬਾਣੀ ਹੋ ਗਏ ਵੱਡੇ ਵੱਡੇ ਚੈਨਲ ਆ ਜਾਂਦੇ।
ਜੇ ਕਿਤੇ ਪਹਿਲਾਂ ਮਾਨ ਨੂੰ ਸਾਦਾ ਮਾਨ ਨੇ ਕਹਿਣਾ ਸੀ 20,000 ਰੁਪਇਆ ਕੱਢ,
15 ਤੋਂ ਘੱਟ ਬਈ ਮੈਂ ਨਹੀਂ ਆਉਣਾ ਹਨਾ, ਐ ਕਹਿਣਾ ਸੀ। ਤੇ ਹੁਣ ਬਾਈ ਉਹ ਨਾ ਮੈਨੂੰ ਉਹਦਾ ਸਹੀ ਸਹੀ ਗੱਲ ਦੱਸਾਂ, ਸਹੁੰ ਲੱਗੇ ਉਹਦਾ ਵਿਚਾਰੇ ਦਾ ਮੈਨੂੰ ਤਰਸ ਆਇਆ।
ਹੁਣ
ਮੈਨੂੰ ਮੇਰੇ ਜਦੋਂ ਉਹਦੇ ਨਾਲ ਸੰਪਰਕ ਹੋਇਆ ਨਾ, ਉਹ ਕਹਿੰਦਾ ਬਾਈ ਵੀ ਐਂ ਕਰਕੇ ਯਾਰ ਵੀ ਨਵੇੜ ਦੇ ਵੀ ਯਾਰ ਬਾਈ ਵੀ ਮੈਨੂੰ ਪਤਾ ਲੱਗਿਆ ਦਰਖਾਸਤ ਵੀ ਦੇ ਆਇਆ ਮੇਰੇ ਤੇ। ਮੈਂ ਇਹਨੂੰ ਫੋਨ ਕਰਿਆ ਕਿੱਥੇ, ਕਹਿੰਦਾ ਬਾਈ ਕੋਟ ਭਾਈ ਉਹ ਆਈ ਜਾਣਾ, ਤੇ ਸ਼ਾਇਦ ਕੋਟ ਭਾਈ ਥਾਣਾ ਹੈ ਨਾ ਤੁਹਾਨੂੰ ਲੱਗਦਾ।
ਹਾਂ
ਹਾਂ, ਕੋਟ ਭਾਈ ਗਈ ਪਹਿਲਾਂ, ਮੁੜ ਕੇ ਮੈਂ ਕਲੀ ਆਈ।
ਤੇ ਇਹ ਵਿਚਾਰਾ ਠੰਡਾ ਬੋਲਿਆ, ਕਹਿੰਦਾ ਬਾਈ ਕੋਈ ਗੱਲ ਨਹੀਂ, ਚੱਲ ਆਪਣੇ ਕੋਲੇ ਬਾਈ ਆ ਜਾ। ਅਸੀਂ ਤੈਨੂੰ ਆਏ ਕਿ ਵੀਡੀਓ ਵੀ ਬਾਈ ਨਾ ਬਣਾ ਯਾਰ, ਵੀ ਆਪਦਾ ਨਿਬੇੜ ਲੈ। ਇਹ ਵੀ ਬਹੁਤ ਉਹਦੇ ਨਾਲ ਨਰਮਾਈ ਚ ਪੇਸ਼ ਆਇਆ। ਉਹ ਕਹਿੰਦਾ ਨਹੀਂ ਮੈਂ ਵੀਡੀਓ ਬਣਾਉਣੀ ਆ ਵੀ ਭਾਈ, ਪਤਾ ਲੱਗਿਆ ਵੀ ਸਾਡਾ ਸਕੈਨਰ ਦਾ ਕੋਈ ਚੱਕਰ ਪੈ ਗਿਆ ਸੀਗਾ, ਵੀ ਸਕੈਨ ਨਹੀਂ ਹੋਇਆ ਸੀ ਤੇ ਆਹੀ ਗੱਲ ਸੀ। ਉਹ ਕੋਈ ਲੋਕਾਂ ਨੇ ਬਾਅਦ ਚੱਕਤੀ ਐਵੇਂ।
ਨਹੀਂ, ਲੋਕਾਂ ਨੇ ਚੱਕੀ ਤੇ ਮਾਨ ਸਾਹਿਬ, ਜਿਵੇਂ ਮੰਨ ਲਓ ਤੁਸੀਂ ਹੁਣ ਇੰਨਾ ਹੈ ਨਾ ਇਹ ਮੁੱਦੇ ਨੂੰ ਇੰਨਾ ਸੀਰੀਅਸ ਲਿਆ, ਬਠਿੰਡੇ ਤੋਂ ਇੱਥੋਂ ਲਗਭਗ ਆਪਦੇ ਪਿੰਡੋਂ 70 ਕਿਲੋਮੀਟਰ।
ਉਹ ਪੁੰਨ ਹੁੰਦਾ ਕਿਸੇ ਦਾ ਰੌਲਾ ਨਿਬੇੜੇ, ਰੌਲੇ ਆਪਣੇ ਵੀ ਪੈਂਦੇ ਰਹਿੰਦੇ ਮੇਰੇ, ਜੇ ਕੋਈ ਨਿਬੇੜਦਾ ਆਪਾਂ ਨੂੰ ਕਿੰਨਾ ਵਧੀਆ ਲੱਗਦਾ ਹਨਾ। ਤਾਂ ਯਾਰ ਬਾਕੀ ਇਹ ਵੀ ਭਰਾ ਸੀ, ਹੁਣ ਇਹ ਵੀ ਅੰਡੇ ਉਂਡੇ ਇਹਦੇ ਕੋਲ ਲੈ ਕੇ ਜਾਂਦੇ ਸੀ। ਮੈਂ ਤਾਂ ਰਾਤ ਹੀ ਪਛਾਣ ਆ ਗਈ, ਮੈਂ ਛੱਪਰ ਜਿਹਾ ਤਾਂ ਉਹਦਾ, ਮੈਂ ਛੱਪਰ ਜਿਹਾ ਤਾਂ ਉਹਦਾ ਤੇ
ਨਹੀਂ ਯਾਰ, ਇੱਕ ਗੱਲ ਇਹ ਵੀ ਆ ਵੀ ਇਹ ਐਡਾ ਗੰਭੀਰ ਮਸਲਾ, ਇਹਨੇ ਦਾ ਮੰਨ ਲਾ ਇੱਕ ਜਿਹੜਾ ਹੈਗਾ ਪਾਰਟੀ ਬਣ ਰਹੀ ਆ, ਉਹ ਇੱਕ ਐਮਪੀ ਦੇ ਮੂੰਹੋਂ ਨਿਕਲੇ ਹੋਏ ਸ਼ਬਦਾਂ ਨੂੰ ਵੀ ਰੋਲਤਾ ਯਾਰ।
ਜਮਾ ਰੋਲ ਤਾਂ ਉਹਦਾ ਵਿਚਾਰੇ ਦਾ ਵਧੀਆ ਹੋਇਆ, ਉਹਨੂੰ ਫਾਇਦਾ ਹੋਇਆ ਜਿਹੜੇ ਮੂੰਹ ਚੋਂ ਸ਼ਬਦ ਨਿਕਲੇ ਸੀ, ਜੋ ਵੀ ਸਾਰਿਆਂ ਨੂੰ ਪਤਾ ਹੈ।
ਤੂੰ ਦੱਸ ਹੀ ਦੇ ਕਿਹੜੇ ਸ਼ਬਦ ਸੀ ਮਾੜੇ ਦੱਸੀ, ਉਹ ਵੀ ਰੋਲ ਗਿਆ ਆ ਮਸਲਾ।
ਉਹ ਜੀਭ ਸਲਿੱਪ ਕਰ ਜਾਂਦੀ, ਉਹ ਇੱਕ ਵੱਡਾ ਮੁੱਦਾ ਬਣਨਾ ਸੀ, ਬਹੁਤ ਬਹੁਤ ਦੂਜੀਆਂ ਪਾਰਟੀਆਂ ਨੇ ਚੱਕਣਾ ਸੀ, ਉਹ ਵਿੱਚ ਹੀ ਰੋਲਤਾ, ਵਿੱਚ ਹੀ ਰੋਲਤਾ।
ਮੈਂ ਦੱਸ ਦੇਣਾ ਕਿਉਂਕਿ ਸਰਬਜੀਤ ਸਿੰਘ ਖਾਲਸਾ ਦੇ ਮੂੰਹੋਂ ਇੱਕ ਸ਼ਬਦ ਨਿਕਲਿਆ ਕਿ ਉਹ ਕਹਿੰਦੇ ਜੀ ਪਾਰਟੀ ਦਾ ਹਜੇ ਨਾਂ ਕੀ ਰੱਖਿਆ, ਉਹ ਕਹਿੰਦਾ ਹਜੇ ਦਿੱਲੀੋਂ ਆਊ, ਨਹੀਂ ਤਾਂ ਉਹ ਮੁੱਦਾ ਐਡਾ ਵੱਡਾ ਹੋਣਾ ਸੀ। ਉਹ ਦਿੱਲੀ ਨੂੰ ਆਂਡਿਆਂ ਨੇ ਰੋਲਤਾ ਤੇ ਇਹ ਰੋਲ ਨਿਭਾਉਣ ਦੇ ਵਿੱਚ ਮਾਨ ਬਠਿੰਡੇ ਵਾਲਾ, ਬਰਾੜ ਬਠਿੰਡੇ ਵਾਲਾ, ਸਾਡੇ ਸਤਿਕਾਰਯੋਗ ਭਰਾ ਲਖਵਿੰਦਰ ਸਰਾਂ, ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਜੇ ਇਹ ਨਾ ਹੁੰਦੇ ਸ਼ਾਇਦ ਇਹ ਮਸਲਾ ਦੱਬਿਆ ਰਹਿ ਜਾਂਦਾ ਤੇ ਪੰਜਾਬ ਦਾ ਮੁੱਦਾ ਇੱਥੇ ਹੀ ਦੱਬ ਕੇ ਰਹਿ ਜਾਂਦਾ ਸੀਗਾ। ਸੋ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਇਹੋ ਜਿਹੇ ਮੁੱਦਿਆਂ ਬਾਰੇ, ਇੱਕ ਗੱਲ ਹੋਰ ਵੀ ਆ, ਸਾਡੇ ਪੰਜਾਬ ਦੀ ਆਡੀਅੰਸ, ਅਸੀਂ ਕਹਿੰਦੇ ਆ ਵੀ ਯਾਰ ਕੋਈ ਚੱਜ ਦੀ ਗੱਲ ਨਹੀਂ ਸੁਣਦੇ, ਇਦਾਂ ਨਹੀਂ, ਮਸਲੇ ਪੰਜਾਬ ਦੇ ਬਹੁਤ ਵੱਡੇ ਆ, ਬਹੁਤ ਹੀ ਜ਼ਿਆਦਾ ਵੱਡੇ ਆ। ਇਹੋ ਜਿਹੀਆਂ ਚੋਰੀਆਂ ਹਰ ਚੁਰਾਹੇ, ਹਰ ਮੋੜ ਤੇ ਹੋ ਰਹੀਆਂ। ਹਾਂ, ਕੱਲਾ ਕੈਮਰੇ 'ਚ ਨਹੀਂ ਆਇਆ ਹੋਣਾ ਬੰਦਾ ਉਹ। ਇਹ ਕਹਿੰਦਾ ਵੀ ਪਹਿਲਾਂ 2 ਦਿਨ ਪਹਿਲਾਂ ਵੀ 2 ਟਰੇਆਂ ਚੱਕੀਆਂ, ਇੱਕ ਦਿਨ 60 ਮੁਰਗੀਆਂ ਵਾਲੇ ਵੀ ਨਹੀਂ ਫੜੇ ਗਏ। ਪਰ ਆਹ ਜਿਹੜਾ ਕੱਲ ਦਾ ਜਿਹੜੇ ਗਰੀਬ ਦਾ ਤੁਸੀਂ ਜਿਉਣਾ ਦੁਸ਼ਵਾਰ ਕੀਤਾ, ਹੋ ਸਕਦਾ ਆਪਦੇ ਜਵਾਕਾਂ ਨੂੰ ਮੂੰਹ ਦਿਖਾਉਣ ਜੋਗਾ ਨਾ ਰਿਹਾ ਹੋਵੇ। ਘੱਟੋ ਘੱਟ ਸ਼ੀਸ਼ੇ 'ਚ ਆਪਦੇ ਮੂਹਰੇ ਜਾ ਕੇ ਜ਼ਰੂਰ ਦੇਖਿਓ ਵੀ ਯਾਰ ਮੈਂ ਸੱਚੀ ਮੁੱਚੀ ਇੰਨਾ ਇਮਾਨਦਾਰ ਹਾਂ ਜਿੰਨਾ ਮੈਂ ਸੋਸ਼ਲ ਮੀਡੀਆ ਦੇ ਉੱਤੇ ਜਿਹੜਾ ਹੈਗਾ ਇਹ ਗੱਲ ਨੂੰ ਉਛਾਲ ਰਿਹਾ। ਸ਼ਾਇਦ ਤੁਹਾਡੇ ਅੰਦਰੋਂ ਕੋਈ ਚੱਜ ਦੀ ਆਵਾਜ਼ ਆਵੇ। ਧੰਨਵਾਦ।